ਧੰਨ ਧੰਨ ਬਾਬਾ ਨਿਧਾਨ ਸਿੰਘ ਜੀ, Langar ਵਾਲੇ ਮਹਾਂਪੁਰਸ਼, ਸੱਚਖੰਡ ਸ੍ਰੀ Hajur Sahib. ਤਿਨਾਂ ਦਾ ਜਨਮ ਅਠਾਰਾਂ ਸੌ ਬਿਆਸੀ ਈਸਵੀ ਦੇ ਵਿੱਚ ਪਿੰਡ ਨਡਾਲੋਂ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਭਾਈ ਉੱਤਮ ਸਿੰਘ ਜੀ ਤੇ ਮਾਤਾ ਦਾ ਨਾਮ ਮਾਤਾ ਗੁਲਾਬ ਕੌਰ ਸੀ। ਉਹਨਾਂ ਦੇ ਤਿੰਨ ਭਰਾ ਸਨ, ਸਰਦਾਰ ਅਤਰ ਸਿੰਘ ਜੀ, ਸਰਦਾਰ ਈਸ਼ਰ ਸਿੰਘ ਜੀ ਤੇ ਸਰਦਾਰ ਮਹਾ ਸਿੰਘ ਜੀ। ਧੰਨ Guru Gobind Singh Ji ਮਹਾਰਾਜ ਜੀ ਦੇ ਹੁਕਮ ਦੇ ਨਾਲ ਬਾਬਾ ਜੀ ਨੇ ਚੌਵੀ ਘੰਟੇ ਤਖਤ ਸ੍ਰੀ Hajur Sahib Langar ਦੀ ਸ਼ੁਰੂਆਤ ਕੀਤੀ, ਜੋ ਕਿ ਅੱਜ ਤੱਕ ਨਿਰੰਤਰ ਜਾਰੀ ਹੈ। ਸੇਵਕ ਕੋ ਸੇਵਾ ਬਨਿਆਈ, ਹੁਕਮ ਬੂਝ ਪਰਮ ਪਦ ਪਾਈ। ਗੁਰੂ ਸਾਹਿਬ ਜੀ ਨੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਬਾਬਾ ਨਿਧਾਨ ਸਿੰਘ ਜੀ ਨੂੰ ਬਚਨ ਕੀਤਾ ਕਿ ਤੁਸੀਂ Langar ਦੀ ਸੇਵਾ ਕਰੋ, ਖੀਸਾ ਮੇਰਾ ਤੇ ਹੱਥ ਤੇਰਾ। ਇਹ ਬਚਨ ਪਾਤਸ਼ਾਹ ਜੀ ਨੇ ਆਪਣੇ